ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਆਪਾਂ ਫੇਰ ਬਾਈ ਗੋਪੀ ਦੇ ਕੋਲੇ ਆਏ ਆਂਗੇ। ਤੇ ਜੇ ਤੁਸੀਂ ਕੋਈ ਜਾਨਵਰ ਵੇਚਣ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। 9987828258 ਮੇਰਾ ਨੰਬਰ ਹੈ। ਤੇ ਆਜੋ ਕਰਦੇ ਹਾਂ ਗੋਪੀ ਨਾਲ ਗੱਲਬਾਤ ਤੇ ਪੁੱਛਦੇ ਹਾਂ ਨਗ ਬਾਰੇ। ਕੀ ਹਾਲ ਆ ਬਾਈ ਗੋਪੀ?
ਵਧੀਆ ਬਾਈ, ਤੂੰ ਸੁਣਾ?
ਕਾਇਮ ਆ ਸਿਹਤਾਂ?
ਹਾਂ ਹਾਂ ਵਧੀਆ।
ਠੀਕ ਹੈ। ਤੇ ਅੱਜ ਇੱਕ ਨਗ ਆ ਆਪਣੇ ਕੋਲੇ ਫਿਰ?
ਹਾਂ, ਇੱਕੋ ਹੀ ਹੋਇਆ ਅੱਜ।
ਠੀਕ ਹੈ, ਦੱਸ ਦੇ ਬਾਈ ਇਹਦੇ ਬਾਰੇ ਡਿਟੇਲ ਆਪਾਂ ਨੂੰ ਫਿਰ ਯਾਰ।
ਇਹ ਬਾਈ ਪਹਿਲੇ ਸੂਏ ਆ, 6 ਦੰਦ ਆ।
ਠੀਕ, 6 ਦੰਦ ਹੈ।
ਹਾਂ, 4.5 ਮਹੀਨਿਆਂ ਦੀ ਆਪਾਂ ਨੂੰ ਦੱਸੀ ਆ ਗਾਂ ਤੋਂ ਮਾਲਕਾਂ ਨੇ।
ਠੀਕ ਹੈ। ਠੀਕ ਹੈ।
ਬੱਚਾ ਇਹਨਾਂ ਨੇ ਲਾ ਲਿਆ ਕੋਈ, ਮੈਂ ਆਪਾਂ ਕਹਿਣ ਨੂੰ ਕਹੇ ਵੀ ਮਰਿਆ ਮਰਿਆ ਮੁਰਿਆ ਕੋਈ ਨਹੀਂ ਬਾਈ, ਕੱਟੀ ਲਾ ਲਈ ਅਗਲਿਆਂ ਨੇ।
ਬੱਚਾ ਲਾ ਲਿਆ। ਹਾਂ ਹਾਂ, ਕੱਟੀ ਲਾ ਲਈ।
4.5 ਮਹੀਨਿਆਂ ਦੀ ਸੂਈ ਆ, ਨਰੋਲ ਖਾਲੀ ਅੰਦਰੋਂ।
ਠੀਕ ਹੈ।
ਉਹ ਤਾਂ ਕਹਿੰਦੇ ਟੀਕਾ ਭਰਾਇਆ, ਪਰ ਆਪਾਂ ਖਾਲੀ ਕਰਕੇ ਲਈ ਆ।
ਖਾਲੀ ਹੈ। ਠੀਕ ਹੈ, ਠੀਕ ਹੈ, ਠੀਕ ਹੈ, ਸਹੀ ਆ। ਆਪਾਂ ਗਾਹਾਂ ਵੀ ਇਹਨਾਂ ਦੀ ਖਾਲੀ ਕਰਕੇ ਦੇਣੀ ਆ, ਸਮਝ ਲੈ ਹਨਾ।
ਹਾਂ, 8 ਕਿਲੋ ਦੁੱਧ ਆ ਬਾਈ, ਦੋ ਟਾਈਮ ਚਵਾਵਾਂਗੇ, ਜਿਹੜਾ ਮਰਜ਼ੀ ਆ ਕੇ ਚੋ ਸਕਦਾ।
ਠੀਕ ਹੈ, ਠੀਕ ਹੈ।
ਥਣ ਤੁਹਾਨੂੰ ਦਿਖਾ ਦੇ ਕਿੰਨਾ ਚੰਗਾ ਲੱਗਿਆ।
ਹਾਂ, ਥਣ ਲੇਵਾ ਬਹੁਤ ਵਧੀਆ ਹੈਗਾ। ਗੋਪੀ ਤੋਰ ਕੇ ਦਿਖਾ ਦੇ ਮਾੜਾ ਜਿਹਾ ਕਰਾਂ।
ਤੋਰ ਦਿੰਨੇ ਆ ਬਾਈ।
ਹਾਂ,
ਮੈਂ ਠੰਡੀ ਬਹੁਤ ਆ ਝੋਟੀ, ਥਾਪੀ ਮਾਰ ਕੇ ਬਹਿ ਜਾ ਬਈ, ਕੋਈ ਮਰਜ਼ੀ ਚੋਈ ਜਾਣ, ਬੁੜੀਆਂ ਚੋਈ ਜਾਣ, ਬੰਦਾ ਚੋਈ ਜਾਵੇ, ਤੇ ਪਲੀ ਬਹੁਤ ਆ,
ਠੀਕ ਹੈ, ਠੀਕ ਹੈ। ਨਹੀਂ ਉਹ ਵੀ ਸੰਭੀ। ਹਾਂ, ਉਹ ਵੀ ਪਲੀ ਵੀ ਹੈ ਝੋਟੀ ਯਾਰ, ਵਧੀਆ ਹਨਾ। ਹੂੰ, ਉਹ ਮੋੜ ਲਾ ਗੋਪੀ, ਮੋੜ ਲਾ ਇਹਨੂੰ।
ਥੋੜਾ ਧੱਕਾ ਕਰਦੀ ਆ।
ਨਹੀਂ ਨਾ, ਚੱਲ ਜਾਨਵਰ ਕਰਦਾ ਹੀ ਆ। ਤੇ ਚੈੱਕ ਕਰ ਲਓ ਦੋਸਤੋ, ਲੇਵਾ ਵਗੈਰਾ, ਥਣ ਵਗੈਰਾ, ਤੇ ਕਰ ਲਓ ਤਸੱਲੀ। ਹਾਂ, ਦੇਖ ਲਓ ਦੋਸਤੋ, ਹੱਥ ਹੁੱਥ ਮਾਰ ਕੇ ਵੀ ਗੋਪੀ ਬਾਈ ਚੈੱਕ ਕਰਾ ਰਿਹਾ ਹੈਗਾ ਤੇ ਕੋਈ ਇਹੋ ਜਿਹਾ ਨਹੀਂ ਹੈਗਾ।
ਠੰਡੀ ਬਹੁਤ ਆ ਬਾਈ, ਐਂ ਬਹਿ ਜਾ ਭਾਵੇਂ।
ਹਾਂ, ਤੇ ਬਾਕੀ ਗੋਪੀ ਮਾੜਾ ਮੋਟਾ ਜਾਨਵਰ ਨੇ ਕਰਨਾ ਯਾਰ, ਇਹ ਪਸ਼ੂ ਆ ਨਾ।
ਨਹੀਂ ਬਾਈ, ਕੈਮਰੇ ਦਾ ਕਰਕੇ ਕਰਦੀ ਆ, ਐਂ ਚੋਨੇ ਬਿਨਾਂ ਬੱਚੇ ਤੋਂ ਦੋ ਟਾਈਮ ਥਾਪੀ ਮਾਰ ਕੇ।
ਹਾਂ, ਠੀਕ ਹੈ, ਠੀਕ ਹੈ।
ਹਾਂ
ਬਾਕੀ ਉਹ ਵੀ ਆਪ ਜਿਹਨੇ ਲੈਣੀ ਆ ਤਸੱਲੀ ਕਰਕੇ ਲਿਆਵੇ ਹਨਾ।
ਹਾਂ ਬਾਈ, ਦੋ ਟਾਈਮ ਚੋ ਕੇ ਲੈ ਜਾ ਆਪਣੇ ਕੋਲੇ, ਭਾਵੇਂ ਰਹਿਣ ਦਾ ਵੀ ਸਾਰਾ ਪ੍ਰਬੰਧ ਆ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ
ਗੋਪੀ ਇਹ ਤਾਂ ਜਿਵੇਂ ਕੈਂਪ ਵਾਲੇ ਆਫਰ ਦਿੰਦੇ ਉਵੇਂ ਆਫਰ ਹੀ ਦੇਤਾ ਵੀ ਰਹਿਣ ਦਾ ਪ੍ਰਬੰਧ ਆ ਬਈ ਜੇ ਆਉਣਾ ਤਾਂ ਹਨਾ, ਦੂਰ ਦੁਰਾਡੇ ਵਾਲਿਆਂ ਨੂੰ।
ਹਾਂ, ਹਿੱਲਣ ਵਾਲਾ ਤਾਂ ਕੰਮ ਹੀ ਲਿਆ ਬਾਈ, ਗਾਈਆਂ ਦਾ ਕੰਮ ਹੀ ਲਿਆ।
ਹਾਂ ਹਾਂ, ਨਹੀਂ ਨਹੀਂ, ਠੀਕ ਹੈ। ਤੇ ਹਾਂ ਗੋਪੀ, ਆਪਣੇ ਦਾ ਮੁੱਲ ਕੀ ਕਰਾਂਗੇ ਆਪਾਂ, ਦੱਸ ਦੇ।
ਥੋੜਾ ਕੈਮਰੇ ਦਾ ਕਰਕੇ ਕਰੀ ਜਾਂਦੀ ਆ। ਮੁੱਲ ਤਾਂ ਬਾਈ ਕੱਟੀਆਂ ਵਾਲਾ ਹੀ ਆ, ਸਮਝ ਲਾ।
ਇਹ ਹਾਂ ਜਾਂ ਫੋਨ ਤੇ ਕਰਨਾ।
ਹਾਂ, ਮੁੱਲ ਆਪਾਂ ਫੋਨ ਤੇ ਕਰਾਂਗੇ, ਜਮਾਂ ਹੀ ਛੋਟਾ ਜਿਹਾ। ਹਾਂ, 6 ਦੰਦ ਆ ਬਾਈ ਓਰੀਜਨਲ, ਕੋਈ ਪੱਟ ਕੇ ਆਪਦੀ ਲੈ ਜਾ ਸਕਦਾ, ਅੰਦਰ ਦੀ ਗਾਰੰਟੀ ਆ।
ਠੀਕ ਹੈ। ਹਾਂ, ਠੀਕ ਹੈ, ਵੀ ਸਾਫ ਅੰਦਰੋਂ ਵਧੀਆ।
ਹਾਂ, ਸਾਫ ਆ ਜਮਾਂ। ਹਾਂ,
ਹਾਂ, ਸਹੀ ਆ। ਤੇ ਗੋਪੀ ਨੰਬਰ ਬੋਲ ਦੇ ਆਪਦਾ।
ਨੰਬਰ ਬਾਈ 98767 45854।
98767 45854 ਹਨਾ।
ਹਾਂ।
ਤੇ ਦੋਸਤੋ ਸਕਰੀਨ ਦੇ ਉੱਪਰ ਵੀ ਚੱਲੂਗਾ, ਉੱਥੇ ਵੀ ਚੈੱਕ ਕਰ ਲਈ। ਤੇ ਪਿੰਡ ਥਰਾਜ ਆ, ਜ਼ਿਲ੍ਹਾ ਮੋਗਾ ਹਨਾ। ਤੇ ਜਿਵੇਂ ਆਪਾਂ ਹੁਣ ਮਾੜੀ ਨਿਸ਼ਾਨੀ ਦੱਸ ਦਈਏ ਘਰ ਦੀ।
ਸਾਨੀ ਬਾਈ ਯਾਰ ਮਾੜੀ ਨੂੰ ਰਾਹ ਜਾਂਦਾ ਥਰਾਜ ਤੋਂ, ਉਸ ਰਾਹ ਤੇ ਆਪਣਾ ਟ੍ਰੇਨ ਕੋਲੇ ਘਰ ਆ।
ਹਾਂ ਹਾਂ, ਡਰੇਨ ਕੋਲੇ ਘਰ ਹੈ।
ਹਾਂ
ਬਾਕੀ ਬਾਈ ਨੂੰ ਫੋਨ ਲਾ ਲਿਓ ਤੇ ਬਾਈ ਉੱਥੇ ਡਿਟੇਲ ਚੰਗੀ ਤਰ੍ਹਾਂ ਦੱਸ ਦੂ ਫੋਨ ਤੇ ਹਨਾ, ਵੀ ਇੱਥੇ ਜੇ ਘਰ ਹੈਗਾ।
ਹਾਂ ਹਾਂ,
ਤੇ ਗੋਪੀ ਦੁੱਧ ਆਪਾਂ ਕਿੰਨਾ ਦੱਸਿਆ ਸੀ ਇਹਦਾ?
ਦੁੱਧ 8 ਕਿੱਲੋ ਬਾਈ, ਦੋ ਟਾਈਮ ਚਵਾ ਕੇ ਦੇਵਾਂਗੇ ਆਪਾਂ 4-4 ਕਿੱਲੋ।
8 ਕਿਲੋ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਬਾਕੀ ਪਲੀ ਵੇਖ ਲਾ ਵੀ ਝੋਟੀ ਕਿੰਨੀ ਆ।
ਬਾਕੀ ਉਹ ਵੀ ਗੋਪੀ ਆਹ ਦਿਨਾਂ 'ਚ ਤਾਂ ਕਿ ਪਸ਼ੂ ਟੁੱਟ ਜਾਂਦਾ ਤੇ ਫਿਰ ਉਸ ਹਿਸਾਬ ਨਾਲ ਵੀ ਰਾਜੀ ਬਹੁਤ ਆ ਪਸ਼ੂ ਹਨਾ।
ਹਾਂ ਹਾਂ,
ਸਾਂਭੀ ਵੀ ਬਹੁਤ ਹੈਗੀ। ਇਹ ਆਪਾਂ ਲਿਆ ਹੈ ਤਾਂ ਗੋਪੀ ਲੈ ਕੇ ਆਂਦੀ ਹੈ ਨਾ
ਉਧਰੋਂ ਹੀ ਆ ਬਾਈ, ਹਰਿਆਣੇ ਚ ਲਿਆਉਂਦੇ ਮਾਲ।
ਹਰਿਆਣੇ ਚੋਂ।
ਹਾਂ, ਉਧਰ ਆਏ ਤੀ ਨਾਗ ਇੱਕ ਮਿਲਿਆ ਆਪਾਂ ਨੂੰ ਐਤਕੀ।
ਠੀਕ ਹੈ, ਠੀਕ ਹੈ,
ਹਾਂ, ਸੱਜਰਾ ਮਈਆਂ ਸੀ, ਉਹ ਵੇਚਤੀਆਂ ਬਾਈ ਵੀਡੀਓ ਤੋਂ ਬਿਨਾਂ ਹੀ।
ਠੀਕ ਹੈ, ਠੀਕ ਹੈ, ਠੀਕ ਹੈ,
ਹਾਂ, ਉਹਦੇ ਬੂਰੀ ਝੋਟੀ ਵੀ ਪਹਿਲੇ ਦੂਜੇ ਫੋਨ ਤੇ ਸੇਲ ਹੋ ਗਈ।
ਠੀਕ ਹੈ, ਠੀਕ ਹੈ। ਬਾਕੀ ਹਰਿਆਣੇ ਵਾਲੇ ਤਾਂ ਲੋਕ ਭਾਲਦੇ ਫਿਰਦੇ ਯਾਰ ਨਾ।
ਹਾਂ ਹਾਂ, ਸਿੰਗ ਸੁੰਗ ਦਿਖਾ ਬਾਈ, ਕਿੰਨੀ ਚੰਗੀ ਕੁਆਲਿਟੀ, ਮੱਥਾ ਵੇਖ ਝੋਟੀ ਦਾ ਕਿੰਨਾ ਚੌੜਾ।
ਹਾਂ, ਨਹੀਂ ਬਹੁਤ ਸੋਹਣਾ ਹੈਗਾ।
ਰੀਜਨਲ ਛਿੱਗੀ ਆ, 6 ਦੰਦ ਦਾ, ਜਵਾਨ ਵੀ ਹੋਈ ਤਾਂ ਵੀ ਆਪਾਂ ਮੈਂ ਫ੍ਰੀ ਦੇ ਦਾਂਗੇ।
ਹੂੰ ਹੂੰ ਹੂੰ
ਹਾਂ, 6 ਦੰਦ ਦਾ, ਕੋਈ ਮਰਜ਼ੀ ਆਦਾ ਪੱਟ ਲੈ, ਕਿਉਂਕਿ ਵੀਡੀਓ 'ਚ ਤਾਂ ਨਹੀਂ ਪੱਟੇ ਬਈ, ਥੋੜਾ ਧੱਕਾ ਕਰਦੀ ਮੈਂ ਪਲੀ ਬਹੁਤ।
ਠੀਕ ਹੈ, ਠੀਕ ਹੈ। ਹਾਂ ਹਾਂ, ਇਹ ਤਾਂ ਹੈਗਾ ਹੀ ਆ।
ਹਾਂ, ਬਾਕੀ ਠੰਡੀ ਐਂ ਬਾ ਬੁੜੀਆਂ ਚੋਈ ਆ, ਬੰਦਾ ਚੋਈ ਜਾਵੇ। ਥਣ ਥੁਣ ਵੇਖ ਲੈ ਬਾਈ, ਕੋਈ ਟਾਈਮ ਨਹੀਂ, ਕੋਈ ਦੁੱਧ ਨਹੀਂ ਰੋਕਿਆ ਮੈਂ ਇਹਦਾ।
ਹਾਂ ਹਾਂ ਹੂੰ ਹੂੰ
ਸ਼ਾਮ ਨੂੰ 6 ਵਜੇ ਦੀ ਖਾਲੀ ਕੀਤੀ ਵੀ ਆ ਤੇ ਹੁਣ 6:30 ਦਾ ਟਾਈਮ ਆ ਬਾਈ ਸੁਬਾਹ ਦਾ।
ਹਾਂ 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 ਠੀਕ ਹੈ, ਠੀਕ ਹੈ ਦੋਸਤੋ, ਚੈੱਕ ਕਰ ਲਓ ਚੰਗੀ ਤਰ੍ਹਾਂ।
ਹਾਂ, ਥੋੜੀ ਜਿਹੀ ਪਸਮਾਈ ਜ਼ਰੂਰ ਆ ਥੱਲੇ ਬਹਿ ਕੇ।
ਹੂੰ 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 ਠੀਕ ਹੈ, ਠੀਕ ਹੈ।
ਹਾਂ, ਊਂ ਕੋਈ ਦੁੱਧ ਨਹੀਂ ਰੋਕਿਆ ਆਪਾਂ, ਕਿਉਂਕਿ ਡੰਗ ਦੇ ਡੰਗ ਮੈਂ ਨੇ ਇੰਨਾ ਹੀ ਬਣਨਾ ਬਾਈ। ਜਿਹੜਾ ਮਰਜ਼ੀ ਬੰਦਾ ਆ ਕੇ ਦੋ ਟਾਈਮ ਚੋ ਕੇ ਲੈ ਜੇ, ਮੈਂ 4-4 ਕਿਲੋ ਦੁੱਧ ਹੋਇਆ ਤਾਂ ਮੈਂ ਲੈ ਜੇ, ਜੇ ਮੈਂ ਦੁੱਧ ਘੱਟ ਹੋਇਆ ਮੈਂ ਛੱਡ ਜੇ।
ਹਾਂ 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 ਸਹੀ ਹੈ, ਸਹੀ ਹੈ।
ਹਾਂ, ਆਪਣੀ ਇੰਨੀ ਗਰੰਟੀ।
ਤਸੱਲੀ ਕਰਕੇ ਲਿਜਾਵੇ ਆਪਦੀ।
ਹਾਂ, ਤੇ ਮੁੱਲ ਬਾਈ ਜਮਾਂ ਹੀ ਨਿੱਕਾ ਜਿਹਾ ਹੀ ਆ, ਜਾਇਜ਼ ਜਿਹਾ ਹੀ ਆ, ਕੱਟੀਆਂ ਦਾ ਮੁੱਲ ਹੀ ਆ, ਫੰਡਰਾਂ ਵਾਲਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਹਾਂ,
ਫੋਨ ਤੇ ਕਰ ਲੈਣਾ। ਸਹੀ ਹੈ, ਸਹੀ ਹੈ। ਬਾਕੀ ਕੋਈ ਚੱਕਰ ਨਹੀਂ ਦੋਸਤੋ, ਜੇ ਕੋਈ ਨਾ ਵੀ ਤੁਹਾਨੂੰ ਲੱਗਿਆ ਤਾਂ ਆਪਾਂ ਕਰਾ ਲਾਂਗੇ ਹਿਸਾਬ ਨਾਲ, ਹਨਾ, ਜ਼ੋਰ ਪਾ ਲਾਂਗੇ ਗੋਪੀ ਤੇ।
ਕੋਈ ਚੱਕਰ ਹੀ ਨਹੀਂ ਬਾਈ। ਹਾਂ
ਕਿਆ ਗੋਪੀ ਐਂ ਦਾ ਕਿ ਜ਼ਿਆਦਾ ਤਾਂ ਜਿਹੜੇ ਜਾਣ ਪਛਾਣ ਵਾਲੇ ਲਿਹਾਜ਼ ਵਾਲੇ ਉਹ ਬਾਹਲਾ ਫੋਨ ਲਾਉਂਦੇ ਆ, ਹਨਾ।
ਹਾਂ, ਕੋਈ ਮੁੱਲ ਬਾਈ ਜਾਇਜ਼ ਆ, ਕੋਈ ਲੱਖ ਸਵਾ ਲੱਖ ਨਹੀਂ ਇਹਦਾ, ਲੱਖੋਂ ਅੰਦਰ ਮੁੱਲ ਕਰਨਾ।
ਠੀਕ ਹੈ, ਲੱਖੋਂ ਥੱਲੇ ਥੱਲੇ ਹੀ ਆ।
ਹਾਂ,
ਚੱਕੋ ਦੋਸਤੋ, ਤੁਹਾਨੂੰ ਐਡ ਕਰ ਦਿੱਤਾ ਵੀ ਲੱਖੋਂ ਅੰਦਰ ਅੰਦਰ ਮੁੱਲ ਹੈਗਾ, ਤੇ ਕਰ ਲਿਓ ਬਾਈ ਨਾਲ ਸੰਪਰਕ। ਮੋੜ ਲੈ ਬਾਈ ਗੋਪੀ, ਮੋੜ ਲੈ, ਮੋੜ ਲੈ। ਕਰ ਲਓ ਦੋਸਤੋ ਸੰਪਰਕ ਬਾਈ ਨਾਲ, ਮੈਨੂੰ ਦਿਓ ਇਜਾਜ਼ਤ, ਮਿਲਦੇ ਨਵੀਂ ਵੀਡੀਓ ਦੇ ਨਾਲ। ਠੀਕ ਆ ਬਾਈ ਗੋਪੀ, ਓਕੇ ਜੀ, ਧੰਨਵਾਦ ਦੋਸਤੋ।
ਠੀਕ ਹੈ ਜੀ।